ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦਾ ਪੰਜ ਸੌ ਅਠੱਤੀਵਾਂ ਵਿਆਹ ਪੁਰਬ ਸਾਲਾਨਾ ਜੋੜ ਮੇਲਾ ਉਨੱਤੀ ਤੋਂ ਤੀਹ ਅਗਸਤ ਨੂੰ ਸੰਗਤਾਂ ਵੱਲੋਂ ਵਿਸ਼ਾਲ ਪੱਧਰ ਉੱਤੇ ਮਨਾਇਆ ਜਾ ਰਿਹਾ ਹੈ। ਵਿਆਹ ਪੁਰਬ ਨੂੰ ਲੈ ਕੇ ਸੰਗਤਾਂ ਵੱਡੇ ਪੱਧਰ ਉੱਤੇ ਸੇਵਾ ਦੇ ਵਿੱਚ ਜੁਟੀਆਂ ਹੋਈਆਂ ਨੇ। ਵੱਖ-ਵੱਖ ਸਿੱਖ ਜਥੇਬੰਦੀਆਂ ਤੇ ਸਮਾਜ ਸੇਵੀ ਜਥੇਬੰਦੀਆਂ ਵੱਖ-ਵੱਖ ਪ੍ਰਕਾਰ ਦੀਆਂ ਸੇਵਾਵਾਂ ਲਈ ਆਪਣੇ ਪੱਧਰ ਦੇ ਪ੍ਰਬੰਧ ਕਰ ਰਹੀਆਂ ਨੇ। ਗੁਰਦੁਆਰਾ ਕੰਧ ਸਾਹਿਬ ਵਿਖੇ ਜੋੜਾ ਘਰ ਦੀ ਸੇਵਾ ਨਿਭਾ ਰਹੀ ਜੋੜਾ ਘਰ ਸੇਵਾ ਸੁਸਾਇਟੀ ਵੱਲੋਂ ਪਿਛਲੇ ਤੇਰਾਂ ਸਾਲ ਤੋਂ ਵਿਆਹ ਪੁਰਬ ਮੌਕੇ ਪ੍ਰਸਾਦ ਰੂਪੀ ਭਾਜੀ ਕੱਢੀ ਜਾਂਦੀ ਹੈ। ਚਾਰ ਕੁਇੰਟਲ ਤੋਂ ਸ਼ੁਰੂ ਹੋਈ ਭਾਜੀ ਸੰਗਤਾਂ ਦੇ ਸਹਿਯੋਗ ਦੇ ਨਾਲ ਹੁਣ ਇਸ ਵਾਰ ਤੇਰਾਂ ਟਨ ਕੱਢੀ ਜਾ ਰਹੀ ਹੈ, ਜਿਸ ਵਿੱਚ ਮਿੱਠੇ ਸ਼ੱਕਰ ਪਾਰੇ, ਲੂਣ ਵਾਲੀਆਂ ਸੇਵੀਆਂ, ਮੱਠੀਆਂ ਅਤੇ ਹੋਰ ਕਈ ਪ੍ਰਕਾਰ ਦੇ ਮਿਸ਼ਟਾਨ ਪ੍ਰਸ਼ਾਦ ਬਣਾਏ ਜਾ ਰਹੇ ਨੇ। ਭਾਈ ਸਤਨਾਮ ਸਿੰਘ ਸਮਰੱਥ ਨੇ ਦੱਸਿਆ ਕਿ ਵਿਆਹ ਪੁਰਬ ਤੋਂ ਅਗਲੇ ਦਿਨ ਇਹ ਪ੍ਰਸਾਦ ਸੰਗਤਾਂ ਵਿੱਚ ਵੰਡਿਆ ਜਾਂਦਾ ਹੈ ਅਤੇ ਸੰਗਤਾਂ ਦੀ ਮੰਗ ਉੱਤੇ ਦੂਰ ਦੁਰਾਡੇ ਵੀ ਸੰਗਤਾਂ ਨੂੰ ਇਹ ਪ੍ਰਸਾਦ ਭੇਜਿਆ ਜਾਂਦਾ ਹੈ।
ਦਾਸ ਜੋੜਾ ਘਰ ਸੇਵਾ ਸੋਸਾਇਟੀ ਗੁਰਦੁਆਰਾ ਕੰਧ ਸਾਹਿਬ ਦੇ ਸੇਵਾਦਾਰ ਅਸੀਂ ਜੀ। ਇਹ ਭਾਜੀ ਜਿਹੜੀ ਹੈ ਪਿਛਲੇ ਕੋਈ ਬਾਰਾਂ ਤੇਰਾਂ ਸਾਲ ਤੋਂ ਸਟਾਰਟ, ਇਸ ਤੋਂ ਵੱਧ ਹੀ ਹੋ ਗਿਆ ਨਾ ਸਮਾਂ ਜੀ, ਸਾਨੂੰ ਯਾਦ ਨਹੀਂ। ਉਸ ਤੋਂ ਪਹਿਲਾਂ ਅਸੀਂ ਆਪਾਂ ਚਾਰ ਕੁ ਕੁਇੰਟਲ ਤੋਂ ਚਾਲੂ ਕੀਤੀ ਸੀ, ਚਾਰ ਕੁਇੰਟਲ ਤੋਂ ਫਿਰ ਅੱਠ ਕੁਇੰਟਲ ਹੋ ਗਈ, ਅੱਠ ਤੋਂ ਬਾਰਾਂ, ਫਿਰ ਮਾਰ ਬਾਬੇ ਨਾਨਕ ਦੀ ਇੰਨੀ ਕੁ ਕਿਰਪਾ ਹੋਈ ਵੀ ਹਰ ਸਾਲ ਟਨਾਂ ਹਿਸਾਬ ਨਾਲ ਵੱਧਦੀ ਗਈ। ਜਿਸ ਤਰ੍ਹਾਂ ਪਿਛਲੇ ਸਾਲ ਬਾਰਾਂ ਟਨ ਸੀ, ਐਤਕੀ ਤੇਰਾਂ ਟਨ ਦੀ ਮਹਾਰਾਜ ਦੀ ਕਿਰਪਾ ਹੋਈ ਆ, ਕਿ ਕਿਰਪਾ ਮਹਾਰਾਜ ਦੀ ਹੋਈ ਆ ਸਾਰੀ ਜੀ।
ਇਹ ਮਠਿਆਈ ਫਿਰ ਕਿਸ ਤਰ੍ਹਾਂ ਵੰਡੀ ਜਾਂਦੀ ਤੁਹਾਡੇ ਵੱਲੋਂ?
ਇਹ ਮਠਿਆਈ ਜੀ ਜਿਸ ਤਰ੍ਹਾਂ ਬਾਬਾ ਜੀ ਦਾ ਵਿਆਹ ਪੁਰਬ ਜਿੱਦਣ ਹੁੰਦਾ, ਪਹਿਲਾਂ ਇਹਨੂੰ ਪੈਕ ਕਰ ਦੇਣੀ ਸਾਰੀ। ਪੈਕ ਕਰਨ ਤੋਂ ਬਾਅਦ ਬਾਬਾ ਜੀ ਦਾ ਵਿਆਹ ਜਦੋਂ ਸਮਾਪਤੀ ਹੋ ਜਾਂਦੀ ਆ, ਉਸ ਤੋਂ ਅਗਲੇ ਦਿਨ ਸਵੇਰੇ ਜਿਹੜੀ ਸੰਗਤ ਸੁੱਤੀ ਹੁੰਦੀ ਆ, ਕਾਫੀ ਹਜ਼ਾਰ ਮਤਲਬ ਸੰਗਤ ਸੁੱਤੀ ਹੁੰਦੀ ਆ, ਉਹਨਾਂ ਨੂੰ ਸਵੇਰੇ ਠਾਲ ਕੇ ਸਾਰੇ ਜਿਸ ਤਰ੍ਹਾਂ ਭਾਜੀ ਆਪਾਂ ਆਪਣੇ ਰਿਸ਼ਤੇਦਾਰਾਂ ਨੂੰ ਵਿਆਹ 'ਚ, ਅ, ਭਾਜੀ ਬਣ ਕੇ ਤੋੜੀਦਾ, ਸੇਮ ਹੀ ਉਸੇ ਤਰ੍ਹਾਂ ਆਪਣੀ ਸੰਗਤ ਨੂੰ ਆਪਣੇ ਸਮ- ਸਮਝ ਕੇ ਉਹਨਾਂ ਨੂੰ ਸਾਰਿਆਂ ਨੂੰ ਭਾਜੀ ਬਣ ਕੇ ਤੋੜੀਦਾ ਜੀ।
ਕਿਹੜੀ ਸੁਸਾਇਟੀ ਵੱਲੋਂ ਬਣਦੀ?
ਆਪਣੀ ਜੋੜਾ ਘਰ ਸੇਵਾ ਸਾਡੀ ਗੁਰਦੁਆਰਾ ਕੰਧ ਸਾਹਿਬ ਜੀ। ਮੁੜ ਕੇ ਆਪਾਂ ਤਿੰਨ ਦਿਨ ਲਗਾਤਾਰ ਹੀ ਸਵੇਰੇ ਸ਼ਾਮ ਜੋੜਾ ਘਰ ਸਾਡੀ ਤੋਂ ਭਾਜੀ ਜਿਹੜੀ ਆ ਪ੍ਰਾਪਤ ਕਰ ਸਕਦੇ ਆ, ਜਦੋਂ ਨਹੀਂ ਮਿਲੇ। ਹਾਂ, ਜਿਹੜਾ ਬਾਅਦ 'ਚ ਵੀ ਕੋਈ ਰਹਿ ਜਾਂਦਾ, ਉਹ ਸਾਡੇ ਕੰਟੈਕਟ ਨੰਬਰ ਹੈਗੇ ਨੇ ਉੱਥੇ ਲਿਖੇ ਹੋਏ ਨੇ ਬੋਰਡਾਂ ਦੇ ਉੱਤੇ, ਉਹ ਸਾਡੇ ਨਾਲ ਕੰਟੈਕਟ ਕਰਕੇ ਸਾਡੇ ਕੋਲ ਭਾਜੀ ਲੈ ਸਕਦੇ ਆ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਕਲਸੀ ਹੈ ਜੀ।
ਕਲਸੀ ਸਾਹਿਬ, ਭਾਜੀ ਇਹ ਕਦੋਂ ਤੋਂ ਸ਼ੁਰੂ ਕੀਤੀ ਹੈ ਤੇ ਕਿੰਨਾ ਟਾਈਮ ਲੱਗ ਜਾਂਦਾ ਭਾਜੀ ਬਣਨ ਨੂੰ ਇਹਦੇ ਲਈ?
ਇਹ ਭਾਜੀ ਜੀ ਪੰਦਰਾਂ ਕੁ ਸਾਲ ਤੋਂ, ਚੌਦਾਂ ਪੰਦਰਾਂ ਸਾਲ ਤੋਂ ਲਗਾਤਾਰ ਅਸੀਂ ਕੱਢ ਰਹੇ ਆ। ਪਹਿਲਾਂ ਥੋੜ੍ਹੀ ਥੋੜ੍ਹੀ ਕੱਢ ਰਹੇ, ਅੱਜ ਕੱਲ੍ਹ ਬਹੁਤ ਲਾਰਜ ਸਕੇਲ 'ਤੇ ਹੁੰਦੀ ਆ। ਅਤੇ ਅਸੀਂ ਇਹ ਭਾਜੀ ਤਕਰੀਬਨ ਦਸ ਬਾਰਾਂ ਦਿਨ ਲਗਾਤਾਰ ਨਿਕਲਦੀ ਹੈ ਜੀ। ਕਿਰਪਾ ਸਤਿਗੁਰ ਜੀ ਦੀ ਮਿਹਰ ਦੇ ਨਾਲ ਸਭ ਕੁਝ ਹੋ ਜਾਂਦਾ ਭਾਜੀ। ਜਿੰਨੇ ਵੀ ਬੰਦੇ ਕੰਮ ਕਰਨ ਦੇ ਹਲਵਾਈ, ਇਹ ਆਪਣੀ ਜ਼ਿੰਮੇਵਾਰੀ ਨਾਲ ਕੰਮ ਕਰਦੇ ਨੇ ਸਾਰੇ। ਜਿਉਂ ਸਵੇਰੇ ਆਉਂਦੇ ਨੇ, ਸ਼ਾਮ ਨੂੰ ਜਿਹੜਾ ਕੰਮ ਇਹਨਾਂ ਟੀਚਾ ਮਿੱਥਿਆਂ ਦਾ ਪੂਰਾ ਕਰਕੇ ਜਾਂਦੇ ਨੇ, ਟਾਈਮ ਨਹੀਂ ਵੇਂਦੇ, ਆਪਣੀ ਪੂਰੀ ਮਿਹਨਤ ਕਰਦੇ ਆ। ਅਸੀਂ ਵੀ ਨਾਲ ਜਦੋਂ ਕਿ ਸਾਨੂੰ ਅਸੀਂ ਨਾਲ ਸਹਿਯੋਗ ਕਰਦੇ ਇਹਨਾਂ ਦੇ, ਜਿਸ ਤਰ੍ਹਾਂ ਵੀ ਹੁੰਦਾ ਵਾਹਿਗੁਰੂ ਦੀ ਕਿਰਪਾ ਨਾਲ ਟਾਈਮ ਦੇਈਦਾ ਜੀ।
ਜਿਹੜੀ ਇਹ ਮਠਿਆਈ ਹੈ, ਕਹਿੰਦੇ ਤੁਸੀਂ ਬਾਹਰ ਵੀ ਲੋਕਾਂ ਨੂੰ ਦਿੰਦੇ ਹੋ, ਜਿਸ ਤਰ੍ਹਾਂ ਵੀ ਜਿਸ ਤਰ੍ਹਾਂ ਬਟਾਲੇ ਤੋਂ
ਹਾਂਜੀ ਹਾਂਜੀ ਸਰ, ਉਹ ਜਿੱਧਰ ਜਿੱਧਰ ਬੱਸਾਂ ਜਾਂਦੀਆਂ ਨੇ, ਜੇ ਜਦੋਂ ਸਾਨੂੰ ਦਸ ਬਾਰਾਂ ਫੋਨ ਹੁੰਦੇ ਨੇ ਵੀ ਸਾਨੂੰ ਇਸ ਸਟੇਸ਼ਨ 'ਤੇ ਚਾਹੀਦੀ ਆ, ਉੱਧਰ ਜਿਹੜੀ ਜਿਹੜੀ ਬੱਸ ਬਟਾਲੇ ਤੋਂ ਡਾਇਰੈਕਟ ਜਾਂਦੀ ਆ, ਅਸੀਂ ਬੱਸ 'ਤੇ ਰੱਖ ਦਿੰਦੇ ਹਾਂ। ਅੱਗੋਂ ਉਹਨਾਂ ਨੂੰ ਕਹਿ ਦਈਦਾ ਲੈ ਲਓ, ਉਹ ਲੈ ਲੈਂਦੇ ਨੇ, ਆਪੇ ਬਾਅਦ 'ਚ ਡਿਸਟਰੀਬਿਊਟ ਕਰ ਲੈਂਦੇ ਨੇ ਇੱਕ ਦੂਜੇ ਨੂੰ।
ਬਣਾਇਆ ਜਾਂਦਾ ਤੁਹਾਡੇ ਵੱਲੋਂ?
ਹਾਂਜੀ।
ਕੀ ਕੀ ਬਣਾਇਆ ਜਾਂਦਾ?
ਇਹ ਵੇਖੋ ਜੀ, ਪਹਿਲਾਂ ਸ਼ੱਕਰਪਾਰਾ ਬਣਦਾ ਵਾ, ਫਿਰ ਮਿੱਠੀ ਸੇਵੀਂ ਬਣਦੀ ਆ, ਲੂਣ ਵਾਲੀ ਸੇਵੀਂ ਬਣਦੀ ਆ, ਗੁੜ ਵਾਲੀ ਕਾਠੀ ਬਣਦੀ ਆ, ਮੱਠੀਆਂ ਬਣਦੀਆਂ ਨੇ। ਸਾਰੀਆਂ ਇਕੱਠੀਆਂ ਹੀ ਪੈਕ ਕਰ ਦਿੰਦੇ ਆ। ਲੂਣ ਵਾਲੇ ਅਰਕਾਂ ਵੱਖਰੇ ਕਰਾਂਗੇ ਤੇ ਦੂਸਰੇ ਇਕੱਠੇ ਜਿਹੜੇ ਮਿੱਠੇ ਵਾਲੇ ਵੱਖਰੇ ਕਰਕੇ ਤੇ ਪੈਕ ਕਰਕੇ ਸੰਗਤ ਨੂੰ।
ਜਿਉਂ ਜਿਉਂ ਗਾਂਹ ਨੂੰ ਆਈ ਜਾਂਦਾ ਤੇ ਭਾਜੀ ਵਧੀ ਜਾਂਦੀ, ਬਾਬੇ ਨਾਨਕ ਦੀ ਮਿਹਰ ਹੋਈ ਜਾਂਦੀ ਹੈ।
ਇਹ ਸਭ ਉਹਦੀ ਕਿਰਪਾ ਜੀ, ਉਹਦੀ ਕਿਰਪਾ ਨਾਲ ਵਧੀ ਜਾਂਦੀ ਹੈ। ਸੰਗਤ ਦਾ ਸਹਿਯੋਗ ਵਧਿਆ ਜਾਂਦਾ ਵਾ, ਉੱਧਰੋਂ ਸੰਗਤ ਲੈਣ ਵਾਲੀ ਜਿਹੜੀ ਜਿਹਨੇ ਪ੍ਰਸ਼ਾਦ ਲੈਣਾ ਵਾ, ਉਹਨਾਂ ਦੀ ਗਿਣਤੀ ਵਧੀ ਜਾਂਦੀ ਹੈ, ਹਰ ਵਾਰੀ ਡਿਮਾਂਡ ਵਧੀ ਜਾਂਦੀ ਆ। ਉਹਦੇ ਕਰਕੇ ਪਰਮਾਤਮਾ ਦੀ ਕਿਰਪਾ ਹੋਈ ਜਾਂਦੀ ਹੈ ਸਭ ਕੁਝ।